ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਤੇ ਆਪ ਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੇ ਨੇ ਆਲੂ ਪਿਆਜ਼ ਦੇ ਪਕੌੜੇ। ਤੇ ਇਹ ਆਪਾਂ 5 ਆਪਾਂ ਪਿਆਜ਼ ਲੈਤੇ ਨੇਗੇ ਤੇ 4 ਆਪਾਂ ਛੋਟੇ ਆਲੂ ਲੈਤੇ ਨੇਗੇ ਤੇ 8-9 ਆਪਾਂ ਹਰੀਆਂ ਮਿਰਚਾਂ ਲੈਤੀਆਂ ਨੇਗੀਆਂ। ਤੇ ਆਪਾਂ ਬੇਸਣ ਲੈ ਲਿਆ ਸਾਣ ਕੇ ਇੱਕ ਕੌਲੀ, ਜਿੰਨਾ ਲੱਗਿਆ ਆਪਾਂ ਹੁਣ ਲਾਵਾਂਗੇ, ਤੇ ਆਪਣਾ ਨੂਣ ਮਿਰਚ ਮਸਾਲਾ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਪਾਉਣੇ ਆ ਤੇ ਦੇਖਦੇ ਆਪਾਂ ਰਲਾ ਕੇ ਕਿੰਨੇ ਕੁ ਬੇਸਣ ਦੇ ਨਾਲ ਆਪਣਾ ਸਰਦਾ ਗਾ। ਆਪਣਾ ਦੇਖੋ ਜੀ, ਇੰਨਾ ਕੁ ਆਪਣੇ ਬੇਸਣ ਦੇ ਨਾਲ ਸਰ ਗਿਆ ਆਪਣਾ, ਤੇ ਆਹ ਆਪਣਾ ਬੇਸਣ ਬਚ ਗਿਆ ਕੌਲੀ ਦੇ ਵਿੱਚੋਂ। ਤੇ ਜੇ ਲੋੜ ਪਈ ਤਾਂ ਆਪਾਂ ਪਾ ਲਾਂਗੇ, ਹੋਰ ਪਾਣੀ ਪੂਣੀ ਪਾ ਕੇ ਦੇਖਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆਂਗੇ 1 ਚਮਚਾ ਜੀਰੇ ਦਾ, ਥੋੜ੍ਹੀ ਜਿਹੀ ਜਵੈਣ ਪਾਵਾਂਗੇ, ਅੱਧਾ ਕੁ ਚਮਚਾ ਆਪਾਂ ਹਲਦੀ ਦਾ ਪਾਵਾਂਗੇ, ਅੱਧਾ ਪੌਣਾ ਚਮਚਾ ਆਪਾਂ ਨਮਕ ਦਾ ਪਾਵਾਂਗੇ ਤੇ ਨਾਲ ਇਹਦੇ ਆਪਾਂ ਪਾਵਾਂਗੇ ਕਸੂਰੀ ਮੇਥੀ। ਕਸੂਰੀ ਮੇਥੀ ਤੁਸੀਂ ਪਾ ਕੇ ਪਕੌੜੇ ਬਣਾ ਕੇ ਦੇਖਿਓ, ਇਹ ਬਹੁਤ ਟੇਸਟੀ ਬਣਨਗੇ ਇਹਦੇ ਨਾਲ। ਇਹ ਆਪਣੇ ਪੰਜਾਬ ਦੇ ਵਿੱਚ ਇਹਨੂੰ ਕਹਿੰਦੇ ਨੇਗੇ ਪਕੌੜੇ। ਆਪਾਂ ਕਹਿੰਦੇ ਹੈਗੇ ਵੀ ਪਕੌੜੇ ਬਣਾਉਣੇ ਆਪਾਂ। ਮੀਂਹ ਜਦੋਂ ਮੌਸਮ ਮੀਂਹ ਵਾਲਾ ਹੁੰਦਾ, ਇਹ ਘਰਾਂ ਦੇ ਵਿੱਚ ਆਮ ਹੀ ਬਣਦੇ ਨੇਗੇ ਵੀ ਆਲੂ ਪਿਆਜ਼ ਦੇ ਪਕੌੜੇ, ਗੋਭੀ ਦੇ ਪਕੌੜੇ, ਇਸ ਤਰ੍ਹਾਂ ਆਪਾਂ ਕੱਢ ਲੈਂਦੇ ਹੈਗੇ। ਤੇ ਮੈਨੂੰ ਥੋੜ੍ਹੇ ਜਿਹੇ ਆਲੂ ਪਿਆਜ਼ ਦੇ ਪਕੌੜੇ ਜ਼ਿਆਦਾ ਪਸੰਦ ਨੇਗੇ ਤੇ ਮੈਂ ਆਲੂ ਪਿਆਜ਼ ਦੇ ਤਕਰੀਬਨ ਕੱਢ ਕੇ ਖੁਸ਼ ਹਾਂ। ਤੇ ਸਾਡੇ ਘਰ ਦੇ ਵਿੱਚ ਆਲੂ ਪਿਆਜ਼ ਦੇ ਪਕੌੜੇ ਜ਼ਿਆਦਾ ਖਾਧੇ ਜਾਂਦੇ ਨੇ, ਗੋਭੀ ਦੇ ਪਕੌੜੇ ਸਾਰੇ ਹੀ ਅਸੀਂ ਘੱਟ ਖਾਂਦੇ ਹਾਂ। ਪਨੀਰ ਦੇ ਪਕੌੜੇ ਉਹ ਬਣਾ ਲੈਂਦੇ ਹੁੰਦੇ ਹਾਂ। ਤੇ ਇਹ ਇੱਧਰ ਕਸ਼ਮੀਰ ਏਰੀਏ ਦੇ ਵਿੱਚ ਬੱਚੇ ਗਏ ਸੀ, ਉੱਧਰ ਸੁਣਿਆ ਗਾ, ਕਹਿੰਦੇ ਇਹਨੂੰ ਭੁਜੀਆ ਕਹਿੰਦੇ ਨੇਗੇ। ਤੇ ਵੀ ਇਹਨਾਂ ਨੂੰ ਆਲੂ ਪਿਆਜ਼ ਦੇ ਪਕੌੜਿਆਂ ਨੂੰ ਇੱਧਰ ਭੁਜੀਆ ਕਹਿੰਦੇ ਨੇ, ਭੁਜੀਆ। ਹੋਰ ਜਿਹੜੇ ਮੇਰੇ ਵੀਰ ਭਾਈ ਪੰਜਾਬ ਤੋਂ ਬਾਹਰ ਵੀਡੀਓ ਦੇਖ ਰਹੇ ਨੇਗੇ ਤੇ ਉਹ ਮੈਨੂੰ ਦੱਸਣ ਵੀ ਤੁਹਾਡੇ ਇਲਾਕੇ ਦੇ ਵਿੱਚ ਇਹਨੂੰ ਕੀ ਕਿਹਾ ਜਾਂਦਾ। ਇੱਧਰ ਕਸ਼ਮੀਰ ਏਰੀਏ ਦੇ ਵਿੱਚ ਤਾਂ ਇਹਨੂੰ ਭੁਜੀਆ ਕਿਹਾ ਜਾਂਦਾ। ਉੱਧਰ ਬੱਚੇ ਜਾ ਕੇ ਆਏ ਸੀਗੇ, ਉੱਧਰ ਬੱਚੇ ਕਹਿੰਦੇ ਭੁਜੀਆ ਕਹਿੰਦੇ ਨੇ ਇਹਨਾਂ ਨੂੰ, ਆਲੂ ਪਿਆਜ਼ ਦੇ ਪਕੌੜਿਆਂ ਨੂੰ। ਤੇ ਇਹ ਸਾਰਿਆਂ ਦਾ ਆਪੋ ਆਪਣੇ ਏਰੀਏ ਦਾ ਫਰਕ ਹੁੰਦਾ, ਫਰਕ ਤਾਂ ਪੰਜਾਬ ਦੇ ਵਿੱਚ ਵੀ ਪੈ ਜਾਂਦਾ ਆਪਣਾ, ਹੈ ਨਾ, ਵੀ ਆਪਾਂ ਪੰਜਾਬੋਂ ਬਾਹਰ ਤਾਂ ਫਰਕ ਪਈ ਜਾਂਦਾ ਗਾ। ਤੇ ਜਿਵੇਂ ਹੁਣ ਅੱਲ ਦੀ ਸਬਜ਼ੀ ਬਣਾਈ ਸੀ ਅਸੀਂ, ਅੱਲ ਕਹਿੰਦੇ ਹੈਗੇ, ਤੇ ਬਾਹਲੇ ਥਾਵਾਂ ਤੇ ਵਿੱਚ ਉਹਨੂੰ ਲੌਕੀ ਕਹਿੰਦੇ ਨੇਗੇ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਜਿਹਾ ਬੇਸਣ ਹੋਰ ਪਾ ਲਿਆ।
ਤੇ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣਾ ਆਪਣੇ ਸਾਰੇ ਆਲੂ ਪਿਆਜ਼ ਇਹਦੇ ਵਿੱਚ। ਤੇ ਲੌਕੀ ਕਹਿੰਦੇ ਨੇਗੇ, ਬਾਹਲੇ ਥਾਵਾਂ ਦੇ ਵਿੱਚ ਉਹਨਾਂ ਨੂੰ ਸੁੱਕੀਆਂ ਸਬਜ਼ੀਆਂ ਬਣਾਇਆ ਜਾਂਦਾ, ਜਿਵੇਂ ਤੋਰੀ, ਘੀਆ ਤੋਰੀ ਹੁੰਦੀ ਆ, ਆਪਾਂ ਤੋਰੀ ਨੂੰ ਸੁੱਕੀ ਬਣਾਉਂਦੇ ਨੇਗੇ ਤੇ ਘਿਓ ਤੋਰੀ ਜਿਹੜੀ ਉਹਨੂੰ ਸੁੱਕੀ ਬਣਾਉਂਦੇ ਨੇ। ਬਾਹਲੇ ਅਸੀਂ ਦੁੱਧ ਪਾ ਕੇ ਬਣਾਉਂਦੇ ਆ ਤੇ ਬਾਹਲੇ ਥਾਵਾਂ ਦੇ ਵਿੱਚ ਉਹ ਪਹਿਲੀ ਵਾਰ ਸੁਣਦੇ ਨੇ ਵੀ ਇਹ 'ਚ ਦੁੱਧ ਪੈਂਦਾ ਗਾ। ਇਸ ਤਰ੍ਹਾਂ ਹਰ ਇਲਾਕੇ ਦਾ ਹਰ ਚੀਜ਼ ਅਲੱਗ-ਅਲੱਗ ਹੁੰਦੀ ਆ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦੇ ਵਿੱਚ ਇਹਨਾਂ ਨੂੰ ਕੀ ਕਿਹਾ ਜਾਂਦਾ। ਇਹ ਆਪਣਾ ਰੈਡੀ ਹੋ ਗਿਆ। ਦੇਖੋ ਘੋਲ ਆਪਣਾ ਪੂਰਾ ਵਧੀਆ ਰੈਡੀ ਹੋ ਗਿਆ। ਤੇ ਹੁਣ ਆਪਾਂ ਕੜਾਹੀ ਧਰ ਦਿਆਂਗੇ ਤੇ ਤੇਲ ਗਰਮ ਹੋ ਜਾਊਗਾ, ਫਿਰ ਆਪਾਂ ਪਾਵਾਂਗੇ। ਦੇਖੋ ਘੋਲ ਆਪਣਾ ਬਿਲਕੁਲ ਰੈਡੀ ਹੋ ਗਿਆ। ਦੇਖੋ ਜੀ, ਆਪਣਾ ਸਾਰਾ ਕੁਝ ਰੈਡੀ ਹੈਗਾ, ਤੇਲ ਵੀ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹ 'ਚ ਪਹਿਲਾ ਪੂਰ ਪਾ ਦਈਏ। ਇਸੇ ਤਰ੍ਹਾਂ ਖਿਲਾਰ ਦੇਣਾ ਫਟਾਫਟ। ਚੰਗੀ ਤਰ੍ਹਾਂ ਪਾ ਦੇਵੇ ਸਾਰੇ। ਤੇਲ ਦਾ ਫਾਇਦਾ ਲਵੇ ਜਿੰਨਾ ਵੱਧ ਵਾ ਤੇਲ, ਛੇਤੀ ਨਿਕਲ ਜਾਂਦੇ ਨੇ, ਦੋ ਪੂਰਾਂ 'ਚ ਨਿਕਲ ਜਾਣਗੇ ਬਸ। ਹੁਣ ਇਹ ਜਿੰਨਾ ਚਿਰ ਇਹਨਾਂ ਨੂੰ ਜਦੋਂ ਥੱਲੇ ਰਿੱਝ ਗਏ ਉਦੋਂ ਇਹਨਾਂ ਨੇ ਤਾਹਾਂ ਆ ਜਾਣਾ, ਫਿਰ ਆਪਾਂ ਇਹਨਾਂ ਦਾ ਪਾਸਾ ਲੱਦਾਂਗੇ। ਦੇਖੋ ਜੀ, ਆਪਣਾ ਪਹਿਲਾ ਪੂਰ ਰਿੱਝ ਗਿਆ ਤੇ ਇਹਨਾਂ ਨੂੰ ਆਪਾਂ ਕੱਢਦਾ ਬਾਹਰ। ਦੇਖੋ, ਜੇ ਇਹਨਾਂ ਨੂੰ ਜਮਾ ਆਪਣੇ ਬਣਾਉਣਾ ਹੋਵੇ ਜਿਸ ਤਰ੍ਹਾਂ ਆਪਣੇ ਹਲਵਾਈਆਂ ਦੇ ਬਣਾਏ ਹੁੰਦੇ ਨੇਗੇ ਮੇਲਿਆਂ ਦੇ ਉੱਤੇ, ਤਾਂ ਇਹਨਾਂ ਦੇ ਵਿੱਚ ਜਲੇਬੀਆਂ ਵਾਲਾ ਰੰਗ ਪਾ ਲਵੇ। ਜਲੇਬੀਆਂ ਵਾਲਾ ਰੰਗ ਪਾ ਕੇ ਫਿਰ ਉਹ ਲਾਲ ਪਕੌੜੇ ਨਿਕਲ ਆਉਂਦੇ ਨੇ। ਬਾਹਲੇ ਭੈਣ ਭਾਈ ਕਹਿੰਦੇ ਨੇ ਲਾਲ ਲਾਲ ਪਕੌੜੇ ਖਾਣ ਨੂੰ ਜੀਅ ਕਰਦਾ, ਤੇ ਫਿਰ ਉਹਦੇ 'ਚ ਥੋੜ੍ਹਾ ਜਿਹਾ ਜਲੇਬੀਆਂ ਵਾਲਾ ਰੰਗ ਪਾ ਲਈ ਬੇਸਣ ਦੇ ਵਿੱਚ ਤੇ ਫਿਰ ਉਹ ਲਾਲ ਪਕੌੜੇ ਬਣ ਜਾਂਦੇ ਨੇ। ਉਹਨਾਂ ਦਾ ਰੰਗ ਹੀ ਪਾਇਆ ਹੁੰਦਾ। ਰੰਗ ਆਪਾਂ ਆਪਣੇ ਕਿਸੇ ਚੀਜ਼ ਦੇ ਵਿੱਚ ਤਾਂ ਨਹੀਂ ਪਾਉਂਦੇ, ਆਪਾਂ ਤਾਂ ਛੇਤੀ ਕਿਤੇ ਮਠਿਆਈ 'ਚ ਰੰਗ ਨਹੀਂ ਪਾਉਂਦੇ, ਸਾਰੇ ਕੈਮੀਕਲਾਂ ਵਾਲੇ ਰੰਗ ਹੁੰਦੇ ਨੇ। ਉਹਨਾਂ ਨੂੰ ਤਾਂ ਚੀਜ਼ ਵੇਚਣੀ ਹੁੰਦੀ ਹੈ ਨਾ, ਉਹਨਾਂ ਨੇ ਉਸ ਤਰ੍ਹਾਂ ਬਣਾਉਣੀ ਹੁੰਦੀ ਆ ਜਿਸ ਤਰ੍ਹਾਂ ਵੱਧ ਰੰਗ ਆਵੇ। ਤੇ ਆਪਾਂ ਬਿਲਕੁਲ ਨਹੀਂ ਰੰਗ ਪਾਉਂਦੇ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ। ਜਿੱਥੇ ਜਿੱਥੇ ਪੈਂਦਾ ਰੰਗ ਉੱਥੇ ਆਪਾਂ ਪਾਉਣਾ ਹੀ ਵੀ ਚੱਲ, ਜਿੱਥੇ ਸਰਦਾ ਹੀ ਨਹੀਂ ਪਾਉਣ ਵੱਲੋਂ। ਆਪਾਂ ਦੂਜਾ ਪੂਰ ਪਾ ਲਿਆ। ਇਸੇ ਤਰ੍ਹਾਂ ਹੀ ਆਪਾਂ ਹੁਣ ਦੂਜਾ ਪੂਰ ਪਾ ਲਾਂਗੇ ਸਾਰਾ। ਪੂਰੇ ਵਧੀਆ ਕ੍ਰਿਸਪੀ ਕ੍ਰਿਸਪੀ ਬਣੇ ਨੇ ਪਕੌੜੇ ਆਪਣੇ। ਦੇਖੋ ਜੀ, ਇਹ ਆਪਣਾ ਲਾਸਟ ਪੂਰਾ ਤੇ ਇਹ ਵੀ ਆਪਣਾ ਬਣ ਚੁੱਕਿਆ। ਗੈਸ ਆਪਾਂ ਬੰਦ ਕਰਤਾ, ਤੇਲ ਬਹੁਤ ਗਰਮ ਆ।
ਆ ਦੇਖੋ ਭੈਣੇ, ਆਪਣੇ Pakode ਬਣ ਕੇ ਰੈਡੀ ਹੋ ਚੁੱਕੇ ਨੇਗੇ। ਤੇ ਭੈਣੇ ਰੱਬ ਵੀ ਵੈਰ ਲੈਂਦਾ ਬੁੜੀਆਂ ਦਾ ਤਾਂ। ਬਹੁਤ ਗਰਮੈਸ਼ ਕਰਤੀ ਤੇ ਉੱਪਰ ਬੱਦਲ ਬਹੁਤ ਨੇਗੇ ਤੇ ਇਉਂ ਸੀਗਾ ਵੀ ਮੀਂਹ ਆਊਗਾ। Pakode ਦਾ ਸਮਾਨ ਕੱਟਣ ਕੁੱਟਣ ਲੱਗ ਗਏ ਵੀ ਮੀਂਹ ਆਊਗਾ ਤੇ ਕੱਟ ਕੁੱਟ ਲਿਆ ਭੈਣੇ, ਬਣਾ ਵੀ ਲੈਤੇ, ਮੀਂਹ ਹਜੇ ਵੀ ਨਹੀਂ ਆਇਆ। ਬਹੁਤ ਜ਼ਿਆਦਾ ਗਰਮੈਸ਼ ਆ, ਬਾਹਰ ਚੱਕ ਲੈਂਦੇ ਹੁਣ ਭੈਣੇ ਬਣਾ ਕੇ ਫਿਰ ਵੀ ਇੱਥੇ ਵੀਡੀਓ the and ਕਰ ਦਿੰਦੇ ਆ। ਰਸੋਈਆਂ ਦੇ ਵਿੱਚ ਬਹੁਤ ਗਰਮੈਸ਼ ਆ ਭੈਣੇ। ਭੈਣਾਂ ਜਿਹੜੀਆਂ ਰਸੋਈਆਂ ਦੇ ਵਿੱਚ ਕੰਮ ਕਰਦੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੀ ਹੈਗਾ। ਤੇ ਆਪਣੇ ਕੋਲੇ ਸੌਸ ਆ ਭੈਣੇ, ਤੇ ਆਪਾਂ ਬਸ ਹੁਣ ਇਹਨੂੰ ਖਾਂਦੇ ਹਾਂ ਚਾਹ ਦੇ ਨਾਲ। ਤੇ ਵੀਡੀਓ ਨੂੰ ਭੈਣੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੁਸੀਂ ਵੀ ਇਸ ਤਰ੍ਹਾਂ ਥੋੜ੍ਹੇ ਜਿਹੀ ਚੀਜ਼ ਬਣਾ ਕੇ ਖਾ ਲਈ ਤੇ ਬਹੁਤ ਵਧੀਆ ਲੱਗਦੀ ਆ ਤੁਹਾਨੂੰ। ਥੋੜ੍ਹੀ ਚੀਜ਼ ਨਾਲੇ ਆਪਣੇ ਪਰਿਵਾਰਕ ਜੋਕਰੀ ਵਧੀਆ ਸਰ ਜਾਂਦਾ। ਤੇ ਚੰਗਾ ਭੈਣੇ, ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ bebe de rasoi ਨੂੰ। ਤੇ ਸੁਬਾਹ ਆਪਣੀ ਵੀਡੀਓ 9 ਵਜੇ ਆਉਂਦੀ ਹੈਗੀ, ਸੁਬਾਹ 9 ਵਜੇ ਆਪਣੀ ਵੀਡੀਓ ਨੂੰ ਦੇਖਿਆ ਕਰੋ, ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੇ। ਤੇ ਚੰਗਾ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸੁਬਾਹ 9 ਵਜੇ ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।